ਕਰਦਿਆਂ ਬੰਗਲੌਰ ਦੀ ਇੱਕ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਤੇ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ ਦੇ ਖਿਲਾਫ FIR ਦਰਜ ਕੀਤੀ ਜਾਵੇ। ਤਾਂ ਕਿ ਕੇਂਦਰੀ ਮੰਤਰੀ ਕਿਤੇ ਨਾ ਕਿਤੇ ਮੁਸ਼ਕਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਤਾਂ ਜਿੱਥੇ ਦੇਖਿਆ ਗਿਆ ਕਿ ਚੁਣਾਵੀ ਬੌਂਡ ਦਾ ਜਿਹੜਾ ਮਾਮਲਾ ਸੀਗਾ ਉਹ ਸੁਪਰੀਮ ਕੋਰਟ 'ਚ ਖੂਬ ਗੂੰਜਿਆ ਤੇ ਸੁਪਰੀਮ ਕੋਰਟ ਨੇ ਸਖਤ ਜਿਹੜਾ ਸਟੈਂਡ ਇਸ ਤੇ ਦਿਖਾਇਆ ਸੀਗਾ ਅਤੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਰੇ ਜਿਹੜਾ ਚੁਣਾਵੀ ਜਿਹੜਾ ਬੌਂਡ ਸੀਗਾ, ਇਲੈਕਟ੍ਰੋਨਿਕ ਬੌਂਡ ਸੀ ਜਿਹੜਾ ਇਕੱਠਾ ਕੀਤਾ ਸੀ, ਉਸ ਦਾ ਡਾਟਾ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਉਹ ਸਾਈਟ ਤੇ ਜਿਹੜਾ ਜਾਰੀ ਕਰਨ ਦੇ ਹੁਕਮ ਦਿੱਤੇ ਗਏ ਸੀ। ਤੇ ਉਸ ਤੋਂ ਬਾਅਦ ਹੁਕਮ ਜਿਵੇਂ ਹੀ ਜਾਰੀ ਹੁੰਦੇ ਆ ਤਾਂ ਚੋਣਾਂ ਦੇ ਪਹਿਲਾਂ ਪਹਿਲਾਂ ਹੀ ਉਹ ਸਾਰਾ ਡਾਟਾ ਜਿਹੜਾ ਸ਼ੇਅਰ ਕੀਤਾ ਜਾਂਦਾ ਹੈ। ਤੇ ਉੱਥੇ ਹੀ ਇਸ ਮਸਲੇ ਨੂੰ ਲੈ ਕੇ ਵਿਰੋਧੀ ਧਿਰ ਅਕਸਰ ਵੱਡੇ ਸਵਾਲ ਖੜੇ ਕਰਦੀ ਹੈ। ਖਾਸ ਕਰਕੇ ਰਾਹੁਲ ਗਾਂਧੀ ਦੀ ਗੱਲ ਕਰੀਏ ਤਾਂ ਰਾਹੁਲ ਗਾਂਧੀ ਇਸ ਮਸਲੇ ਨੂੰ ਲੈ ਕੇ ਅਕਸਰ ਬੀਜੇਪੀ ਸਰਕਾਰ ਨੂੰ ਘੇਰਦੇ ਨੇ ਤੇ ਜਦੋਂ ਵੀ ਲੋਕ ਸਭਾ ਵਿੱਚ ਕੋਈ ਚਰਚਾ ਹੁੰਦੀ ਹੈ, ਕੋਈ ਬਿੱਲ ਪੇਸ਼ ਹੁੰਦਾ ਹੈ, ਤਾਂ ਉਸ ਦੇ ਦਰਮਿਆਨ ਅਕਸਰ ਦੇਖਿਆ ਜਾਂਦਾ ਹੈ ਕਿ ਰਾਹੁਲ ਗਾਂਧੀ ਵੱਲੋਂ ਚੁਣਾਵੀ ਬਾਂਡ ਦਾ ਜਿਹੜਾ ਮੁੱਦਾ ਹੈ ਉਹ ਜ਼ਰੂਰ ਛੇੜਿਆ ਜਾਂਦਾ ਹੈ। ਤਾਂ ਇਸੇ ਦੇ ਦਰਮਿਆਨ ਇੱਕ ਹੁਣ ਵੱਡੀ ਜਿਹੜੀ ਆ ਕਾਰਵਾਈ ਹੈ ਜਿਹੜੀ ਉਹ ਕਿਤੇ ਨਾ ਕਿਤੇ ਹੋ ਸਕਦੀ ਹੈ, ਕਿਉਂਕਿ ਬੰਗਲੌਰ ਦੀ ਅਦਾਲਤ ਵੱਲੋਂ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ ਜੋ ਕਿ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ। ਤੇ ਉਧਰ ਜੇ ਦੇਖਣਾ ਹੋਏਗਾ ਕਿ ਹੁਣ FIR ਕਦੋਂ ਦਰਜ ਹੁੰਦੀ ਹੈ। ਤੇ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਦਾ ਜਿਹੜਾ ਮੁੱਦਾ ਹੈ ਉਹ ਦਿਨੋਂ ਦਿਨ ਗੰਭੀਰ ਹੁੰਦਾ ਜਾ ਰਿਹਾ ਹੈ ਤੇ ਇਸ ਤੇ ਬੀਜੇਪੀ ਤੇ ਅਕਸਰ ਜਿਹੜੇ ਆ ਸਵਾਲ ਖੜੇ ਹੁੰਦੇ ਆ। ਤਾਂ ਹੁਣ ਜੋ ਅਦਾਲਤ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਤਾਂ ਇਸ ਦੇ ਚੱਲਦਿਆਂ ਹੁਣ ਹੋਰ ਵੀ ਸਮੱਸਿਆਵਾਂ ਜਿਹੜੀਆਂ ਬੀਜੇਪੀ ਦੀਆਂ ਵੱਧ ਸਕਦੀਆਂ ਨੇ। ਤਾਂ ਕਿਤੇ ਨਾ ਕਿਤੇ ਬੰਗਲੌਰ ਦੀ ਅਦਾਲਤ ਵੱਲੋਂ ਮੁਸ਼ਕਲਾਂ ਜਿਹੜੀਆਂ ਉਹ ਵਧਾ ਕੇ ਰੱਖ ਦਿੱਤੀਆਂ ਨੇ ਨਿਰਮਲਾ ਸੀਤਾਰਮਨ ਦੀਆਂ। ਤਾਂ ਇੱਕ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਚੋਣ ਨਹੀਂ ਲੜੇ ਸੀ ਅਤੇ ਉਹਨਾਂ ਵੱਲੋਂ ਦਾਅਵਾ ਠੋਕਿਆ ਗਿਆ ਸੀ ਕਿ ਉਹਨਾਂ ਕੋਲ ਚੋਣ ਲੜਨ ਦੇ ਲਈ ਪੈਸੇ ਤੱਕ ਨਹੀਂ ਹੈ। ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦਿਆਂ ਉਹਨਾਂ ਨੇ ਇਹ ਦਾਅਵਾ ਠੋਕਿਆ ਸੀ ਕਿ ਇਸ ਵਾਰ ਉਹ ਚੋਣ ਤਾਂ ਨਹੀਂ ਲੜ ਰਹੇ ਕਿਉਂਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਉਹ ਚੋਣ ਲੜ ਸਕਣ। ਪਰ ਉਧਰ ਜਿਵੇਂ ਹੀ ਬੀਜੇਪੀ ਸਰਕਾਰ ਐਨਡੀਏ ਨਾਲ ਮਿਲ ਕੇ, ਐਨਡੀਏ ਗਠਬੰਧਨ ਦੇ ਤਹਿਤ ਜਿਹੜੀ ਆ ਸਰਕਾਰ ਬੀਜੇਪੀ ਦੀ ਬਣਦੀ ਹੈ, ਤੇ ਉਸ ਵਿੱਚ ਵੱਡਾ ਅਹੁਦਾ ਮੁੜ ਤੋਂ ਜਿਹੜਾ ਨਿਰਮਲਾ ਸੀਤਾਰਮਨ ਦੇ ਹੱਕ ਵਿੱਚ ਆਂਦਾ ਹੈ ਤੇ ਉਹਨਾਂ ਨੂੰ ਫਿਰ ਤੋਂ ਵਿੱਤ ਮੰਤਰੀ ਦੇਸ਼ ਦਾ ਬਣਾਇਆ ਜਾਂਦਾ ਹੈ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਕਿਤੇ ਨਾ ਕਿਤੇ ਇੱਕ ਵਾਰ ਫਿਰ ਗੂੰਜਦੇ ਨਜ਼ਰ ਆ ਰਹੇ ਨੇ ਤੇ ਇਹ ਮੁੱਦਾ ਜਿਹੜਾ ਉਹ ਫਿਰ ਤੋਂ ਚਰਚਾ ਵਿੱਚ ਬਣਦਾ ਜਾ ਰਿਹਾ। ਤਾਂ ਦੇਖਣਾ ਹੋਵੇਗਾ ਕਿ ਹੁਣ ਕਦੋਂ ਤੱਕ FIR ਹੈ ਜਿਹੜੀ ਉਹ ਦਰਜ ਕੀਤੀ ਜਾਏਗੀ ਤੇ ਅਗਲੇਰੀ ਹੋਰ ਕੀ ਕਾਰਵਾਈ ਕੀਤੀ ਜਾਏਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ On Air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ। ਵੱਡੀ ਖਬਰ ਕੇਂਦਰੀ ਵਿੱਤ ਮੰਤਰੀ ਨਾਲ ਜੁੜੀ ਹੋਈ ਹੈ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ ਕਿ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਕਿ ਕੇਂਦਰੀ ਵਜ਼ਾਰਤ ਵਿੱਚ ਖਜ਼ਾਨਾ ਮੰਤਰੀ ਬਣਾਇਆ ਗਿਆ। ਤਾਂ ਉਧਰ ਇੱਕ ਮਾਮਲਾ ਜਿਹੜਾ ਉਹ ਅਦਾਲਤ ਵਿੱਚ ਪਹੁੰਚਦਾ ਹੈ ਅਤੇ ਜੋ ਚੁਣਾਵੀ ਬੌਂਡ ਸੀਗਾ ਉਸ ਨੂੰ ਲੈ ਕੇ ਅਪੀਲ ਹੈ ਜਿਹੜੀ ਉਹ PCR ਹੈ ਜਿਹੜੀ ਦਰਜ ਕਰਵਾਈ ਜਾਂਦੀ ਹੈ ਤੇ ਦੋਸ਼ ਲਗਾਏ ਜਾਂਦੇ ਆ ਕਿ ਧੱਕੇ ਨਾਲ ਸਾਡੇ ਤੋਂ ਚੁਣਾਵੀ ਬੌਂਡ ਹੈ ਜਿਹੜੇ ਉਹ ਵਸੂਲੇ ਗਏ ਨੇ। ਤਾਂ ਇਸ ਤੇ ਮਾਮਲੇ ਤੇ ਸੁਣਵਾਈ ਕਰਦਿਆਂ ਬੰਗਲੌਰ ਦੀ ਇੱਕ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਤੇ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਣ ਦੇ ਖਿਲਾਫ FIR ਦਰਜ ਕੀਤੀ ਜਾਵੇ। ਤਾਂ ਕਿ ਕੇਂਦਰੀ ਮੰਤਰੀ ਕਿਤੇ ਨਾ ਕਿਤੇ ਮੁਸ਼ਕਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਤਾਂ ਜਿੱਥੇ ਦੇਖਿਆ ਗਿਆ ਕਿ ਚੁਣਾਵੀ ਬੌਂਡ ਦਾ ਜਿਹੜਾ ਮਾਮਲਾ ਸੀਗਾ ਉਹ ਸੁਪਰੀਮ ਕੋਰਟ 'ਚ ਖੂਬ ਗੂੰਜਿਆ ਤੇ ਸੁਪਰੀਮ ਕੋਰਟ ਨੇ ਸਖਤ ਜਿਹੜਾ ਸਟੈਂਡ ਇਸ ਤੇ ਦਿਖਾਇਆ ਸੀਗਾ ਅਤੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਰੇ ਜਿਹੜਾ ਚੁਣਾਵੀ ਜਿਹੜਾ ਬੌਂਡ ਸੀਗਾ, ਇਲੈਕਟ੍ਰੋਨਿਕ ਬੌਂਡ ਸੀ ਜਿਹੜਾ ਇਕੱਠਾ ਕੀਤਾ ਸੀ, ਉਸ ਦਾ ਡਾਟਾ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਉਹ ਸਾਈਟ ਤੇ ਜਿਹੜਾ ਜਾਰੀ ਕਰਨ ਦੇ ਹੁਕਮ ਦਿੱਤੇ ਗਏ ਸੀ। ਤੇ ਉਸ ਤੋਂ ਬਾਅਦ ਹੁਕਮ ਜਿਵੇਂ ਹੀ ਜਾਰੀ ਹੁੰਦੇ ਆ ਤਾਂ ਚੋਣਾਂ ਦੇ ਪਹਿਲਾਂ ਪਹਿਲਾਂ ਹੀ ਉਹ ਸਾਰਾ ਡਾਟਾ ਜਿਹੜਾ ਸ਼ੇਅਰ ਕੀਤਾ ਜਾਂਦਾ ਹੈ। ਤੇ ਉੱਥੇ ਹੀ ਇਸ ਮਸਲੇ ਨੂੰ ਲੈ ਕੇ ਵਿਰੋਧੀ ਧਿਰ ਅਕਸਰ ਵੱਡੇ ਸਵਾਲ ਖੜੇ ਕਰਦੀ ਹੈ। ਖਾਸ ਕਰਕੇ ਰਾਹੁਲ ਗਾਂਧੀ ਦੀ ਗੱਲ ਕਰੀਏ ਤਾਂ ਰਾਹੁਲ ਗਾਂਧੀ ਇਸ ਮਸਲੇ ਨੂੰ ਲੈ ਕੇ ਅਕਸਰ ਬੀਜੇਪੀ ਸਰਕਾਰ ਨੂੰ ਘੇਰਦੇ ਨੇ ਤੇ ਜਦੋਂ ਵੀ ਲੋਕ ਸਭਾ ਵਿੱਚ ਕੋਈ ਚਰਚਾ ਹੁੰਦੀ ਹੈ, ਕੋਈ ਬਿੱਲ ਪੇਸ਼ ਹੁੰਦਾ ਹੈ, ਤਾਂ ਉਸ ਦੇ ਦਰਮਿਆਨ ਅਕਸਰ ਦੇਖਿਆ ਜਾਂਦਾ ਹੈ ਕਿ ਰਾਹੁਲ ਗਾਂਧੀ ਵੱਲੋਂ ਚੁਣਾਵੀ ਬਾਂਡ ਦਾ ਜਿਹੜਾ ਮੁੱਦਾ ਹੈ ਉਹ ਜ਼ਰੂਰ ਛੇੜਿਆ ਜਾਂਦਾ ਹੈ। ਤਾਂ ਇਸੇ ਦੇ ਦਰਮਿਆਨ ਇੱਕ ਹੁਣ ਵੱਡੀ ਜਿਹੜੀ ਆ ਕਾਰਵਾਈ ਹੈ ਜਿਹੜੀ ਉਹ ਕਿਤੇ ਨਾ ਕਿਤੇ ਹੋ ਸਕਦੀ ਹੈ, ਕਿਉਂਕਿ ਬੰਗਲੌਰ ਦੀ ਅਦਾਲਤ ਵੱਲੋਂ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਣ ਜੋ ਕਿ ਕੇਂਦਰੀ ਵਿੱਤ ਮੰਤਰੀ ਨੇ ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ। ਤੇ ਉਧਰ ਜੇ ਦੇਖਣਾ ਹੋਏਗਾ ਕਿ ਹੁਣ FIR ਕਦੋਂ ਦਰਜ ਹੁੰਦੀ ਹੈ। ਤੇ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਦਾ ਜਿਹੜਾ ਮੁੱਦਾ ਹੈ ਉਹ ਦਿਨੋਂ ਦਿਨ ਗੰਭੀਰ ਹੁੰਦਾ ਜਾ ਰਿਹਾ ਹੈ ਤੇ ਇਸ ਤੇ ਬੀਜੇਪੀ ਤੇ ਅਕਸਰ ਜਿਹੜੇ ਆ ਸਵਾਲ ਖੜੇ ਹੁੰਦੇ ਆ। ਤਾਂ ਹੁਣ ਜੋ ਅਦਾਲਤ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਤਾਂ ਇਸ ਦੇ ਚੱਲਦਿਆਂ ਹੁਣ ਹੋਰ ਵੀ ਸਮੱਸਿਆਵਾਂ ਜਿਹੜੀਆਂ ਬੀਜੇਪੀ ਦੀਆਂ ਵੱਧ ਸਕਦੀਆਂ ਨੇ। ਤਾਂ ਕਿਤੇ ਨਾ ਕਿਤੇ ਬੰਗਲੌਰ ਦੀ ਅਦਾਲਤ ਵੱਲੋਂ ਮੁਸ਼ਕਲਾਂ ਜਿਹੜੀਆਂ ਉਹ ਵਧਾ ਕੇ ਰੱਖ ਦਿੱਤੀਆਂ ਨੇ ਨਿਰਮਲਾ ਸੀਤਾਰਮਣ ਦੀਆਂ। ਤਾਂ ਇੱਕ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਚੋਣ ਨਹੀਂ ਲੜੇ ਸੀ ਅਤੇ ਉਹਨਾਂ ਵੱਲੋਂ ਦਾਅਵਾ ਠੋਕਿਆ ਗਿਆ ਸੀ ਕਿ ਉਹਨਾਂ ਕੋਲ ਚੋਣ ਲੜਨ ਦੇ ਲਈ ਪੈਸੇ ਤੱਕ ਨਹੀਂ ਹੈ। ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦਿਆਂ ਉਹਨਾਂ ਨੇ ਇਹ ਦਾਅਵਾ ਠੋਕਿਆ ਸੀ ਕਿ ਇਸ ਵਾਰ ਉਹ ਚੋਣ ਤਾਂ ਨਹੀਂ ਲੜ ਰਹੇ ਕਿਉਂਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਉਹ ਚੋਣ ਲੜ ਸਕਣ। ਪਰ ਉਧਰ ਜਿਵੇਂ ਹੀ ਬੀਜੇਪੀ ਸਰਕਾਰ ਐਨਡੀਏ ਨਾਲ ਮਿਲ ਕੇ ਐਨਡੀਏ ਗਠਬੰਧਨ ਦੇ ਤਹਿਤ ਜਿਹੜੀ ਆ ਸਰਕਾਰ ਬੀਜੇਪੀ ਦੀ ਬਣਦੀ ਹੈ ਤੇ ਉਸ ਵਿੱਚ ਵੱਡਾ ਅਹੁਦਾ ਮੁੜ ਤੋਂ ਜਿਹੜਾ ਨਿਰਮਲਾ ਸੀਤਾਰਮਣ ਦੇ ਹੱਕ ਵਿੱਚ ਆਂਦਾ ਹੈ ਤੇ ਉਹਨਾਂ ਨੂੰ ਫਿਰ ਤੋਂ ਵਿੱਤ ਮੰਤਰੀ ਦੇਸ਼ ਦਾ ਬਣਾਇਆ ਜਾਂਦਾ ਹੈ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਕਿਤੇ ਨਾ ਕਿਤੇ ਇੱਕ ਵਾਰ ਫਿਰ ਗੂੰਜਦੇ ਨਜ਼ਰ ਆ ਰਹੇ ਨੇ ਤੇ ਇਹ ਮੁੱਦਾ ਜਿਹੜਾ ਉਹ ਫਿਰ ਤੋਂ ਚਰਚਾ ਵਿੱਚ ਬਣਦਾ ਜਾ ਰਿਹਾ। ਤਾਂ ਦੇਖਣਾ ਹੋਵੇਗਾ ਕਿ ਹੁਣ ਕਦੋਂ ਤੱਕ FIR ਹੈ ਜਿਹੜੀ ਉਹ ਦਰਜ ਕੀਤੀ ਜਾਏਗੀ ਤੇ ਅਗਲੇਰੀ ਹੋਰ ਕੀ ਕਾਰਵਾਈ ਕੀਤੀ ਜਾਏਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ on air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ। ਵੱਡੀ ਖਬਰ ਕੇਂਦਰੀ ਵਿੱਤ ਮੰਤਰੀ ਨਾਲ ਜੁੜੀ ਹੋਈ ਹੈ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ ਕਿ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਕਿ ਕੇਂਦਰੀ ਵਜ਼ਾਰਤ ਵਿੱਚ ਖਜ਼ਾਨਾ ਮੰਤਰੀ ਬਣਾਇਆ ਗਿਆ, ਤਾਂ ਉਧਰ ਇੱਕ ਮਾਮਲਾ ਜਿਹੜਾ ਉਹ ਅਦਾਲਤ ਵਿੱਚ ਪਹੁੰਚਦਾ ਹੈ ਅਤੇ ਜੋ ਚੁਣਾਵੀ ਬੌਂਡ ਸੀਗਾ ਉਸ ਨੂੰ ਲੈ ਕੇ ਅਪੀਲ ਹੈ ਜਿਹੜੀ ਉਹ PCR ਹੈ ਜਿਹੜੀ ਦਰਜ ਕਰਵਾਈ ਜਾਂਦੀ ਹੈ ਤੇ ਦੋਸ਼ ਲਗਾਏ ਜਾਂਦੇ ਆ ਕਿ ਧੱਕੇ ਨਾਲ ਸਾਡੇ ਤੋਂ ਚੁਣਾਵੀ ਬੌਂਡ ਹੈ ਜਿਹੜੇ ਉਹ ਵਸੂਲੇ ਗਏ ਨੇ। ਤਾਂ ਇਸ ਤੇ ਮਾਮਲੇ ਤੇ ਸੁਣਵਾਈ ਕਰਦਿਆਂ ਬੰਗਲੌਰ ਦੀ ਇੱਕ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਤੇ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ ਦੇ ਖਿਲਾਫ FIR ਦਰਜ ਕੀਤੀ ਜਾਵੇ, ਤਾਂ ਕਿ ਕੇਂਦਰੀ ਮੰਤਰੀ ਕਿਤੇ ਨਾ ਕਿਤੇ ਮੁਸ਼ਕਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਤਾਂ ਜਿੱਥੇ ਦੇਖਿਆ ਗਿਆ ਕਿ ਚੁਣਾਵੀ ਬੌਂਡ ਦਾ ਜਿਹੜਾ ਮਾਮਲਾ ਸੀਗਾ ਉਹ ਸੁਪਰੀਮ ਕੋਰਟ 'ਚ ਖੂਬ ਗੂੰਜਿਆ ਤੇ ਸੁਪਰੀਮ ਕੋਰਟ ਨੇ ਸਖਤ ਜਿਹੜਾ ਸਟੈਂਡ ਇਸ ਤੇ ਦਿਖਾਇਆ ਸੀਗਾ ਅਤੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਰੇ ਜਿਹੜਾ ਚੁਣਾਵੀ ਜਿਹੜਾ ਬੌਂਡ ਸੀਗਾ, ਇਲੈਕਟ੍ਰੋਨਿਕ ਬੌਂਡ ਸੀ ਜਿਹੜਾ ਇਕੱਠਾ ਕੀਤਾ ਸੀ, ਉਸ ਦਾ ਡਾਟਾ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਉਹ ਸਾਈਟ ਤੇ ਜਿਹੜਾ ਜਾਰੀ ਕਰਨ ਦੇ ਹੁਕਮ ਦਿੱਤੇ ਗਏ ਸੀ। ਤੇ ਉਸ ਤੋਂ ਬਾਅਦ ਹੁਕਮ ਜਿਵੇਂ ਹੀ ਜਾਰੀ ਹੁੰਦੇ ਆ ਤਾਂ ਚੋਣਾਂ ਦੇ ਪਹਿਲਾਂ ਪਹਿਲਾਂ ਹੀ ਉਹ ਸਾਰਾ ਡਾਟਾ ਜਿਹੜਾ ਸ਼ੇਅਰ ਕੀਤਾ ਜਾਂਦਾ ਹੈ। ਤੇ ਉੱਥੇ ਹੀ ਇਸ ਮਸਲੇ ਨੂੰ ਲੈ ਕੇ ਵਿਰੋਧੀ ਧਿਰ ਅਕਸਰ ਵੱਡੇ ਸਵਾਲ ਖੜੇ ਕਰਦੀ ਹੈ। ਖਾਸ ਕਰਕੇ ਰਾਹੁਲ ਗਾਂਧੀ ਦੀ ਗੱਲ ਕਰੀਏ ਤਾਂ ਰਾਹੁਲ ਗਾਂਧੀ ਇਸ ਮਸਲੇ ਨੂੰ ਲੈ ਕੇ ਅਕਸਰ ਬੀਜੇਪੀ ਸਰਕਾਰ ਨੂੰ ਘੇਰਦੇ ਨੇ ਤੇ ਜਦੋਂ ਵੀ ਲੋਕ ਸਭਾ ਵਿੱਚ ਕੋਈ ਚਰਚਾ ਹੁੰਦੀ ਹੈ, ਕੋਈ ਬਿੱਲ ਪੇਸ਼ ਹੁੰਦਾ ਹੈ, ਤਾਂ ਉਸ ਦੇ ਦਰਮਿਆਨ ਅਕਸਰ ਦੇਖਿਆ ਜਾਂਦਾ ਹੈ ਕਿ ਰਾਹੁਲ ਗਾਂਧੀ ਵੱਲੋਂ ਚੁਣਾਵੀ ਬਾਂਡ ਦਾ ਜਿਹੜਾ ਮੁੱਦਾ ਹੈ ਉਹ ਜ਼ਰੂਰ ਛੇੜਿਆ ਜਾਂਦਾ ਹੈ। ਤਾਂ ਇਸੇ ਦੇ ਦਰਮਿਆਨ ਇੱਕ ਹੁਣ ਵੱਡੀ ਜਿਹੜੀ ਆ ਕਾਰਵਾਈ ਹੈ ਜਿਹੜੀ ਉਹ ਕਿਤੇ ਨਾ ਕਿਤੇ ਹੋ ਸਕਦੀ ਹੈ, ਕਿਉਂਕਿ ਬੰਗਲੌਰ ਦੀ ਅਦਾਲਤ ਵੱਲੋਂ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ ਜੋ ਕਿ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ। ਤੇ ਉਧਰ ਜੇ ਦੇਖਣਾ ਹੋਏਗਾ ਕਿ ਹੁਣ FIR ਕਦੋਂ ਦਰਜ ਹੁੰਦੀ ਹੈ। ਤੇ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਦਾ ਜਿਹੜਾ ਮੁੱਦਾ ਹੈ ਉਹ ਦਿਨੋਂ ਦਿਨ ਗੰਭੀਰ ਹੁੰਦਾ ਜਾ ਰਿਹਾ ਤੇ ਇਸ ਤੇ ਬੀਜੇਪੀ ਤੇ ਅਕਸਰ ਜਿਹੜੇ ਆ ਸਵਾਲ ਖੜੇ ਹੁੰਦੇ ਆ। ਤਾਂ ਹੁਣ ਜੋ ਅਦਾਲਤ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਤਾਂ ਇਸ ਦੇ ਚੱਲਦਿਆਂ ਹੁਣ ਹੋਰ ਵੀ ਸਮੱਸਿਆਵਾਂ ਜਿਹੜੀਆਂ ਬੀਜੇਪੀ ਦੀਆਂ ਵੱਧ ਸਕਦੀਆਂ ਨੇ। ਤਾਂ ਕਿਤੇ ਨਾ ਕਿਤੇ ਬੰਗਲੌਰ ਦੀ ਅਦਾਲਤ ਵੱਲੋਂ ਮੁਸ਼ਕਲਾਂ ਜਿਹੜੀਆਂ ਉਹ ਵਧਾ ਕੇ ਰੱਖ ਦਿੱਤੀਆਂ ਨੇ ਨਿਰਮਲਾ ਸੀਤਾਰਮਨ ਦੀਆਂ। ਤਾਂ ਇੱਕ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਚੋਣ ਨਹੀਂ ਲੜੇ ਸੀ ਅਤੇ ਉਹਨਾਂ ਵੱਲੋਂ ਦਾਅਵਾ ਠੋਕਿਆ ਗਿਆ ਸੀ ਕਿ ਉਹਨਾਂ ਕੋਲ ਚੋਣ ਲੜਨ ਦੇ ਲਈ ਪੈਸੇ ਤੱਕ ਨਹੀਂ ਹੈ। ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦਿਆਂ ਉਹਨਾਂ ਨੇ ਇਹ ਦਾਅਵਾ ਠੋਕਿਆ ਸੀ ਕਿ ਇਸ ਵਾਰ ਉਹ ਚੋਣ ਤਾਂ ਨਹੀਂ ਲੜ ਰਹੇ ਕਿਉਂਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਉਹ ਚੋਣ ਲੜ ਸਕਣ। ਪਰ ਉਧਰ ਜਿਵੇਂ ਹੀ ਬੀਜੇਪੀ ਸਰਕਾਰ ਐਨਡੀਏ ਨਾਲ ਮਿਲ ਕੇ, ਐਨਡੀਏ ਗਠਬੰਧਨ ਦੇ ਤਹਿਤ ਜਿਹੜੀ ਹੈ ਸਰਕਾਰ ਬੀਜੇਪੀ ਦੀ ਬਣਦੀ ਹੈ ਤੇ ਉਸ ਵਿੱਚ ਵੱਡਾ ਅਹੁਦਾ ਮੁੜ ਤੋਂ ਜਿਹੜਾ ਨਿਰਮਲਾ ਸੀਤਾਰਮਨ ਦੇ ਹੱਕ ਵਿੱਚ ਆਂਦਾ ਹੈ ਤੇ ਉਹਨਾਂ ਨੂੰ ਫਿਰ ਤੋਂ ਵਿੱਤ ਮੰਤਰੀ ਦੇਸ਼ ਦਾ ਬਣਾਇਆ ਜਾਂਦਾ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਕਿਤੇ ਨਾ ਕਿਤੇ ਇੱਕ ਵਾਰ ਫਿਰ ਗੂੰਜਦੇ ਨਜ਼ਰ ਆ ਰਹੇ ਨੇ ਤੇ ਇਹ ਮੁੱਦਾ ਜਿਹੜਾ ਉਹ ਫਿਰ ਤੋਂ ਚਰਚਾ ਵਿੱਚ ਬਣਦਾ ਜਾ ਰਿਹਾ। ਤਾਂ ਦੇਖਣਾ ਹੋਵੇਗਾ ਕਿ ਹੁਣ ਕਦੋਂ ਤੱਕ FIR ਹੈ ਜਿਹੜੀ ਉਹ ਦਰਜ ਕੀਤੀ ਜਾਏਗੀ ਤੇ ਅਗਲੇਰੀ ਹੋਰ ਕੀ ਕਾਰਵਾਈ ਕੀਤੀ ਜਾਏਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ On Air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ। ਵੱਡੀ ਖਬਰ ਕੇਂਦਰੀ ਵਿੱਤ ਮੰਤਰੀ ਨਾਲ ਜੁੜੀ ਹੋਈ ਹੈ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ ਕਿ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਕਿ ਕੇਂਦਰੀ ਵਜ਼ਾਰਤ ਵਿੱਚ ਖਜ਼ਾਨਾ ਮੰਤਰੀ ਬਣਾਇਆ ਗਿਆ, ਤਾਂ ਉਧਰ ਇੱਕ ਮਾਮਲਾ ਜਿਹੜਾ ਉਹ ਅਦਾਲਤ ਵਿੱਚ ਪਹੁੰਚਦਾ ਹੈ ਅਤੇ ਜੋ ਚੁਣਾਵੀ ਬੌਂਡ ਸੀਗਾ ਉਸ ਨੂੰ ਲੈ ਕੇ ਅਪੀਲ ਹੈ ਜਿਹੜੀ ਉਹ PCR ਹੈ ਜਿਹੜੀ ਦਰਜ ਕਰਵਾਈ ਜਾਂਦੀ ਹੈ ਤੇ ਦੋਸ਼ ਲਗਾਏ ਜਾਂਦੇ ਆ ਕਿ ਧੱਕੇ ਨਾਲ ਸਾਡੇ ਤੋਂ ਚੁਣਾਵੀ ਬੌਂਡ ਹੈ ਜਿਹੜੇ ਉਹ ਵਸੂਲੇ ਗਏ ਨੇ। ਤਾਂ ਇਸ ਤੇ ਮਾਮਲੇ ਤੇ ਸੁਣਵਾਈ ਕਰਦਿਆਂ ਬੰਗਲੌਰ ਦੀ ਇੱਕ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਤੇ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ ਦੇ ਖਿਲਾਫ FIR ਦਰਜ ਕੀਤੀ ਜਾਵੇ। ਤਾਂ ਕਿ ਕੇਂਦਰੀ ਮੰਤਰੀ ਕਿਤੇ ਨਾ ਕਿਤੇ ਮੁਸ਼ਕਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਤਾਂ ਜਿੱਥੇ ਦੇਖਿਆ ਗਿਆ ਕਿ ਚੁਣਾਵੀ ਬੌਂਡ ਦਾ ਜਿਹੜਾ ਮਾਮਲਾ ਸੀਗਾ ਉਹ ਸੁਪਰੀਮ ਕੋਰਟ 'ਚ ਖੂਬ ਗੂੰਜਿਆ ਤੇ ਸੁਪਰੀਮ ਕੋਰਟ ਨੇ ਸਖਤ ਜਿਹੜਾ ਸਟੈਂਡ ਇਸ ਤੇ ਦਿਖਾਇਆ ਸੀਗਾ ਅਤੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਰੇ ਜਿਹੜਾ ਚੁਣਾਵੀ ਜਿਹੜਾ ਬੌਂਡ ਸੀਗਾ, ਇਲੈਕਟ੍ਰੋਨਿਕ ਬੌਂਡ ਸੀ ਜਿਹੜਾ ਇਕੱਠਾ ਕੀਤਾ ਸੀ, ਉਸ ਦਾ ਡਾਟਾ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਉਹ ਸਾਈਟ ਤੇ ਜਿਹੜਾ ਜਾਰੀ ਕਰਨ ਦੇ ਹੁਕਮ ਦਿੱਤੇ ਗਏ ਸੀ। ਤੇ ਉਸ ਤੋਂ ਬਾਅਦ ਹੁਕਮ ਜਿਵੇਂ ਹੀ ਜਾਰੀ ਹੁੰਦੇ ਆ ਤਾਂ ਚੋਣਾਂ ਦੇ ਪਹਿਲਾਂ ਪਹਿਲਾਂ ਹੀ ਉਹ ਸਾਰਾ ਡਾਟਾ ਜਿਹੜਾ ਸ਼ੇਅਰ ਕੀਤਾ ਜਾਂਦਾ ਹੈ। ਤੇ ਉੱਥੇ ਹੀ ਇਸ ਮਸਲੇ ਨੂੰ ਲੈ ਕੇ ਵਿਰੋਧੀ ਧਿਰ ਅਕਸਰ ਵੱਡੇ ਸਵਾਲ ਖੜੇ ਕਰਦੀ ਹੈ। ਖਾਸ ਕਰਕੇ ਰਾਹੁਲ ਗਾਂਧੀ ਦੀ ਗੱਲ ਕਰੀਏ ਤਾਂ ਰਾਹੁਲ ਗਾਂਧੀ ਇਸ ਮਸਲੇ ਨੂੰ ਲੈ ਕੇ ਅਕਸਰ ਬੀਜੇਪੀ ਸਰਕਾਰ ਨੂੰ ਘੇਰਦੇ ਨੇ ਤੇ ਜਦੋਂ ਵੀ ਲੋਕ ਸਭਾ ਵਿੱਚ ਕੋਈ ਚਰਚਾ ਹੁੰਦੀ ਹੈ, ਕੋਈ ਬਿੱਲ ਪੇਸ਼ ਹੁੰਦਾ ਤਾਂ ਉਸ ਦੇ ਦਰਮਿਆਨ ਅਕਸਰ ਦੇਖਿਆ ਜਾਂਦਾ ਹੈ ਕਿ ਰਾਹੁਲ ਗਾਂਧੀ ਵੱਲੋਂ ਚੁਣਾਵੀ ਬਾਂਡ ਦਾ ਜਿਹੜਾ ਮੁੱਦਾ ਹੈ ਉਹ ਜ਼ਰੂਰ ਛੇੜਿਆ ਜਾਂਦਾ। ਤਾਂ ਇਸੇ ਦੇ ਦਰਮਿਆਨ ਇੱਕ ਹੁਣ ਵੱਡੀ ਜਿਹੜੀ ਆ ਕਾਰਵਾਈ ਹੈ ਜਿਹੜੀ ਉਹ ਕਿਤੇ ਨਾ ਕਿਤੇ ਹੋ ਸਕਦੀ ਹੈ, ਕਿਉਂਕਿ ਬੰਗਲੌਰ ਦੀ ਅਦਾਲਤ ਵੱਲੋਂ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ ਜੋ ਕਿ ਕੇਂਦਰੀ ਵਿੱਤ ਮੰਤਰੀ ਨੇ ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ। ਤੇ ਉਧਰ ਜੇ ਦੇਖਣਾ ਹੋਏਗਾ ਕਿ ਹੁਣ FIR ਕਦੋਂ ਦਰਜ ਹੁੰਦੀ ਹੈ। ਤੇ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਦਾ ਜਿਹੜਾ ਮੁੱਦਾ ਹੈ ਉਹ ਦਿਨੋਂ ਦਿਨ ਗੰਭੀਰ ਹੁੰਦਾ ਜਾ ਰਿਹਾ ਤੇ ਇਸ ਤੇ ਬੀਜੇਪੀ ਤੇ ਅਕਸਰ ਜਿਹੜੇ ਆ ਸਵਾਲ ਖੜੇ ਹੁੰਦੇ ਆ। ਤਾਂ ਹੁਣ ਜੋ ਅਦਾਲਤ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਤਾਂ ਇਸ ਦੇ ਚੱਲਦਿਆਂ ਹੁਣ ਹੋਰ ਵੀ ਸਮੱਸਿਆਵਾਂ ਜਿਹੜੀਆਂ ਬੀਜੇਪੀ ਦੀਆਂ ਵੱਧ ਸਕਦੀਆਂ ਨੇ। ਤਾਂ ਕਿਤੇ ਨਾ ਕਿਤੇ ਬੰਗਲੌਰ ਦੀ ਅਦਾਲਤ ਵੱਲੋਂ ਮੁਸ਼ਕਲਾਂ ਜਿਹੜੀਆਂ ਉਹ ਵਧਾ ਕੇ ਰੱਖ ਦਿੱਤੀਆਂ ਨੇ ਨਿਰਮਲਾ ਸੀਤਾਰਮਨ ਦੀਆਂ। ਤਾਂ ਇੱਕ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਚੋਣ ਨਹੀਂ ਲੜੇ ਸੀ ਅਤੇ ਉਹਨਾਂ ਵੱਲੋਂ ਦਾਅਵਾ ਠੋਕਿਆ ਗਿਆ ਸੀ ਕਿ ਉਹਨਾਂ ਕੋਲ ਚੋਣ ਲੜਨ ਦੇ ਲਈ ਪੈਸੇ ਤੱਕ ਨਹੀਂ ਹੈ। ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦੇ ਉਹਨਾਂ ਨੇ ਇਹ ਦਾਅਵਾ ਠੋਕਿਆ ਸੀ ਕਿ ਇਸ ਵਾਰ ਉਹ ਚੋਣ ਤਾਂ ਨਹੀਂ ਲੜ ਰਹੇ ਕਿਉਂਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਉਹ ਚੋਣ ਲੜ ਸਕਣ। ਪਰ ਉਧਰ ਜਿਵੇਂ ਹੀ ਬੀਜੇਪੀ ਸਰਕਾਰ ਐਨਡੀਏ ਨਾਲ ਮਿਲ ਕੇ, ਐਨਡੀਏ ਗਠਬੰਧਨ ਦੇ ਤਹਿਤ ਜਿਹੜੀ ਆ ਸਰਕਾਰ ਬੀਜੇਪੀ ਦੀ ਬਣਦੀ ਹੈ, ਤੇ ਉਸ ਵਿੱਚ ਵੱਡਾ ਅਹੁਦਾ ਮੁੜ ਤੋਂ ਜਿਹੜਾ ਨਿਰਮਲਾ ਸੀਤਾਰਮਨ ਦੇ ਹੱਕ ਵਿੱਚ ਆਂਦਾ ਹੈ ਤੇ ਉਹਨਾਂ ਨੂੰ ਫਿਰ ਤੋਂ ਵਿੱਤ ਮੰਤਰੀ ਦੇਸ਼ ਦਾ ਬਣਾਇਆ ਜਾਂਦਾ ਹੈ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਕਿਤੇ ਨਾ ਕਿਤੇ ਇੱਕ ਵਾਰ ਫਿਰ ਗੂੰਜਦੇ ਨਜ਼ਰ ਆ ਰਹੇ ਨੇ ਤੇ ਇਹ ਮੁੱਦਾ ਜਿਹੜਾ ਉਹ ਫਿਰ ਤੋਂ ਚਰਚਾ ਵਿੱਚ ਬਣਦਾ ਜਾ ਰਿਹਾ। ਤਾਂ ਦੇਖਣਾ ਹੋਵੇਗਾ ਕਿ ਹੁਣ ਕਦੋਂ ਤੱਕ FIR ਹੈ ਜਿਹੜੀ ਉਹ ਦਰਜ ਕੀਤੀ ਜਾਏਗੀ ਤੇ ਅਗਲੇਰੀ ਹੋਰ ਕੀ ਕਾਰਵਾਈ ਕੀਤੀ ਜਾਏਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ on air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ। ਵੱਡੀ ਖਬਰ ਕੇਂਦਰੀ ਵਿੱਤ ਮੰਤਰੀ ਨਾਲ ਜੁੜੀ ਹੋਈ ਹੈ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ ਕਿ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਕਿ ਕੇਂਦਰੀ ਵਜ਼ਾਰਤ ਵਿੱਚ ਖਜ਼ਾਨਾ ਮੰਤਰੀ ਬਣਾਇਆ ਗਿਆ, ਤਾਂ ਉਧਰ ਇੱਕ ਮਾਮਲਾ ਜਿਹੜਾ ਉਹ ਅਦਾਲਤ ਵਿੱਚ ਪਹੁੰਚਦਾ ਹੈ ਅਤੇ ਜੋ ਚੁਣਾਵੀ ਬੌਂਡ ਸੀਗਾ ਉਸ ਨੂੰ ਲੈ ਕੇ ਅਪੀਲ ਹੈ ਜਿਹੜੀ ਉਹ PCR ਹੈ ਜਿਹੜੀ ਦਰਜ ਕਰਵਾਈ ਜਾਂਦੀ ਹੈ ਤੇ ਦੋਸ਼ ਲਗਾਏ ਜਾਂਦੇ ਆ ਕਿ ਧੱਕੇ ਨਾਲ ਸਾਡੇ ਤੋਂ ਚੁਣਾਵੀ ਬੌਂਡ ਹੈ ਜਿਹੜੇ ਉਹ ਵਸੂਲੇ ਗਏ ਨੇ। ਤਾਂ ਇਸ ਤੇ ਮਾਮਲੇ ਤੇ ਸੁਣਵਾਈ ਕਰਦਿਆਂ ਬੰਗਲੌਰ ਦੀ ਇੱਕ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਤੇ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ ਦੇ ਖਿਲਾਫ FIR ਦਰਜ ਕੀਤੀ ਜਾਵੇ। ਤਾਂ ਕਿ ਕੇਂਦਰੀ ਮੰਤਰੀ ਕਿਤੇ ਨਾ ਕਿਤੇ ਮੁਸ਼ਕਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਤਾਂ ਜਿੱਥੇ ਦੇਖਿਆ ਗਿਆ ਕਿ ਚੁਣਾਵੀ ਬੌਂਡ ਦਾ ਜਿਹੜਾ ਮਾਮਲਾ ਸੀਗਾ ਉਹ ਸੁਪਰੀਮ ਕੋਰਟ 'ਚ ਖੂਬ ਗੂੰਜਿਆ ਤੇ ਸੁਪਰੀਮ ਕੋਰਟ ਨੇ ਸਖਤ ਜਿਹੜਾ ਸਟੈਂਡ ਇਸ ਤੇ ਦਿਖਾਇਆ ਸੀਗਾ ਅਤੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਰੇ ਜਿਹੜਾ ਚੁਣਾਵੀ ਜਿਹੜਾ ਬੌਂਡ ਸੀਗਾ, ਇਲੈਕਟ੍ਰੋਨਿਕ ਬੌਂਡ ਸੀ ਜਿਹੜਾ ਇਕੱਠਾ ਕੀਤਾ ਸੀ, ਉਸ ਦਾ ਡਾਟਾ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਉਹ ਸਾਈਟ ਤੇ ਜਿਹੜਾ ਜਾਰੀ ਕਰਨ ਦੇ ਹੁਕਮ ਦਿੱਤੇ ਗਏ ਸੀ। ਤੇ ਉਸ ਤੋਂ ਬਾਅਦ ਹੁਕਮ ਜਿਵੇਂ ਹੀ ਜਾਰੀ ਹੁੰਦੇ ਆ ਤਾਂ ਚੋਣਾਂ ਦੇ ਪਹਿਲਾਂ ਪਹਿਲਾਂ ਹੀ ਉਹ ਸਾਰਾ ਡਾਟਾ ਜਿਹੜਾ ਸ਼ੇਅਰ ਕੀਤਾ ਜਾਂਦਾ ਹੈ। ਤੇ ਉੱਥੇ ਹੀ ਇਸ ਮਸਲੇ ਨੂੰ ਲੈ ਕੇ ਵਿਰੋਧੀ ਧਿਰ ਅਕਸਰ ਵੱਡੇ ਸਵਾਲ ਖੜੇ ਕਰਦੀ ਹੈ। ਖਾਸ ਕਰਕੇ ਰਾਹੁਲ ਗਾਂਧੀ ਦੀ ਗੱਲ ਕਰੀਏ ਤਾਂ ਰਾਹੁਲ ਗਾਂਧੀ ਇਸ ਮਸਲੇ ਨੂੰ ਲੈ ਕੇ ਅਕਸਰ ਬੀਜੇਪੀ ਸਰਕਾਰ ਨੂੰ ਘੇਰਦੇ ਨੇ ਤੇ ਜਦੋਂ ਵੀ ਲੋਕ ਸਭਾ ਵਿੱਚ ਕੋਈ ਚਰਚਾ ਹੁੰਦੀ ਹੈ, ਕੋਈ ਬਿੱਲ ਪੇਸ਼ ਹੁੰਦਾ ਹੈ, ਤਾਂ ਉਸ ਦੇ ਦਰਮਿਆਨ ਅਕਸਰ ਦੇਖਿਆ ਜਾਂਦਾ ਹੈ ਕਿ ਰਾਹੁਲ ਗਾਂਧੀ ਵੱਲੋਂ ਚੁਣਾਵੀ ਬਾਂਡ ਦਾ ਜਿਹੜਾ ਮੁੱਦਾ ਹੈ ਉਹ ਜ਼ਰੂਰ ਛੇੜਿਆ ਜਾਂਦਾ ਹੈ। ਤਾਂ ਇਸੇ ਦੇ ਦਰਮਿਆਨ ਇੱਕ ਹੁਣ ਵੱਡੀ ਜਿਹੜੀ ਆ ਕਾਰਵਾਈ ਹੈ ਜਿਹੜੀ ਉਹ ਕਿਤੇ ਨਾ ਕਿਤੇ ਹੋ ਸਕਦੀ ਹੈ, ਕਿਉਂਕਿ ਬੰਗਲੌਰ ਦੀ ਅਦਾਲਤ ਵੱਲੋਂ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ ਜੋ ਕਿ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ। ਤੇ ਉਧਰ ਜੇ ਦੇਖਣਾ ਹੋਏਗਾ ਕਿ ਹੁਣ FIR ਕਦੋਂ ਦਰਜ ਹੁੰਦੀ ਹੈ। ਤੇ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਦਾ ਜਿਹੜਾ ਮੁੱਦਾ ਹੈ ਉਹ ਦਿਨੋਂ ਦਿਨ ਗੰਭੀਰ ਹੁੰਦਾ ਜਾ ਰਿਹਾ ਹੈ ਤੇ ਇਸ ਤੇ ਬੀਜੇਪੀ ਤੇ ਅਕਸਰ ਜਿਹੜੇ ਆ ਸਵਾਲ ਖੜੇ ਹੁੰਦੇ ਆ। ਤਾਂ ਹੁਣ ਜੋ ਅਦਾਲਤ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਤਾਂ ਇਸ ਦੇ ਚੱਲਦਿਆਂ ਹੁਣ ਹੋਰ ਵੀ ਸਮੱਸਿਆਵਾਂ ਜਿਹੜੀਆਂ ਬੀਜੇਪੀ ਦੀਆਂ ਵੱਧ ਸਕਦੀਆਂ ਨੇ। ਤਾਂ ਕਿਤੇ ਨਾ ਕਿਤੇ ਬੰਗਲੌਰ ਦੀ ਅਦਾਲਤ ਵੱਲੋਂ ਮੁਸ਼ਕਲਾਂ ਜਿਹੜੀਆਂ ਉਹ ਵਧਾ ਕੇ ਰੱਖ ਦਿੱਤੀਆਂ ਨੇ ਨਿਰਮਲਾ ਸੀਤਾਰਮਨ ਦੀਆਂ। ਤਾਂ ਇੱਕ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਚੋਣ ਨਹੀਂ ਲੜੇ ਸੀ ਅਤੇ ਉਹਨਾਂ ਵੱਲੋਂ ਦਾਅਵਾ ਠੋਕਿਆ ਗਿਆ ਸੀ ਕਿ ਉਹਨਾਂ ਕੋਲ ਚੋਣ ਲੜਨ ਦੇ ਲਈ ਪੈਸੇ ਤੱਕ ਨਹੀਂ ਹੈ। ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦਿਆਂ ਉਹਨਾਂ ਨੇ ਇਹ ਦਾਅਵਾ ਠੋਕਿਆ ਸੀ ਕਿ ਇਸ ਵਾਰ ਉਹ ਚੋਣ ਤਾਂ ਨਹੀਂ ਲੜ ਰਹੇ ਕਿਉਂਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਉਹ ਚੋਣ ਲੜ ਸਕਣ। ਪਰ ਉਧਰ ਜਿਵੇਂ ਹੀ ਬੀਜੇਪੀ ਸਰਕਾਰ ਐਨਡੀਏ ਨਾਲ ਮਿਲ ਕੇ, ਐਨਡੀਏ ਗਠਬੰਧਨ ਦੇ ਤਹਿਤ ਜਿਹੜੀ ਹੈ ਸਰਕਾਰ ਬੀਜੇਪੀ ਦੀ ਬਣਦੀ ਹੈ, ਤੇ ਉਸ ਵਿੱਚ ਵੱਡਾ ਅਹੁਦਾ ਮੁੜ ਤੋਂ ਜਿਹੜਾ ਨਿਰਮਲਾ ਸੀਤਾਰਮਨ ਦੇ ਹੱਕ ਵਿੱਚ ਆਂਦਾ ਹੈ ਤੇ ਉਹਨਾਂ ਨੂੰ ਫਿਰ ਤੋਂ ਵਿੱਤ ਮੰਤਰੀ ਦੇਸ਼ ਦਾ ਬਣਾਇਆ ਜਾਂਦਾ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਕਿਤੇ ਨਾ ਕਿਤੇ ਇੱਕ ਵਾਰ ਫਿਰ ਗੂੰਜਦੇ ਨਜ਼ਰ ਆ ਰਹੇ ਨੇ ਤੇ ਇਹ ਮੁੱਦਾ ਜਿਹੜਾ ਉਹ ਫਿਰ ਤੋਂ ਚਰਚਾ ਵਿੱਚ ਬਣਦਾ ਜਾ ਰਿਹਾ। ਤਾਂ ਦੇਖਣਾ ਹੋਵੇਗਾ ਕਿ ਹੁਣ ਕਦੋਂ ਤੱਕ FIR ਹੈ ਜਿਹੜੀ ਉਹ ਦਰਜ ਕੀਤੀ ਜਾਏਗੀ ਤੇ ਅਗਲੇਰੀ ਹੋਰ ਕੀ ਕਾਰਵਾਈ ਕੀਤੀ ਜਾਏਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ on air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ। ਵੱਡੀ ਖਬਰ ਕੇਂਦਰੀ ਵਿੱਤ ਮੰਤਰੀ ਨਾਲ ਜੁੜੀ ਹੋਈ ਹੈ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ ਕਿ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਕਿ ਕੇਂਦਰੀ ਵਜ਼ਾਰਤ ਵਿੱਚ ਖਜ਼ਾਨਾ ਮੰਤਰੀ ਬਣਾਇਆ ਗਿਆ, ਤਾਂ ਉਧਰ ਇੱਕ ਮਾਮਲਾ ਜਿਹੜਾ ਉਹ ਅਦਾਲਤ ਵਿੱਚ ਪਹੁੰਚਦਾ ਹੈ ਅਤੇ ਜੋ ਚੁਣਾਵੀ ਬੌਂਡ ਸੀਗਾ ਉਸ ਨੂੰ ਲੈ ਕੇ ਅਪੀਲ ਹੈ ਜਿਹੜੀ ਉਹ PCR ਹੈ ਜਿਹੜੀ ਦਰਜ ਕਰਵਾਈ ਜਾਂਦੀ ਹੈ ਤੇ ਦੋਸ਼ ਲਗਾਏ ਜਾਂਦੇ ਆ ਕਿ ਧੱਕੇ ਨਾਲ ਸਾਡੇ ਤੋਂ ਚੁਣਾਵੀ ਬੌਂਡ ਹੈ ਜਿਹੜੇ ਉਹ ਵਸੂਲੇ ਗਏ ਨੇ। ਤਾਂ ਇਸ ਤੇ ਮਾਮਲੇ ਤੇ ਸੁਣਵਾਈ ਕਰਦਿਆਂ ਬੰਗਲੌਰ ਦੀ ਇੱਕ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਤੇ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ ਦੇ ਖਿਲਾਫ FIR ਦਰਜ ਕੀਤੀ ਜਾਵੇ। ਤਾਂ ਕਿ ਕੇਂਦਰੀ ਮੰਤਰੀ ਕਿਤੇ ਨਾ ਕਿਤੇ ਮੁਸ਼ਕਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਤਾਂ ਜਿੱਥੇ ਦੇਖਿਆ ਗਿਆ ਕਿ ਚੁਣਾਵੀ ਬੌਂਡ ਦਾ ਜਿਹੜਾ ਮਾਮਲਾ ਸੀਗਾ ਉਹ ਸੁਪਰੀਮ ਕੋਰਟ 'ਚ ਖੂਬ ਗੁੰਜਿਆ ਤੇ ਸੁਪਰੀਮ ਕੋਰਟ ਨੇ ਸਖਤ ਜਿਹੜਾ ਸਟੈਂਡ ਇਸ ਤੇ ਦਿਖਾਇਆ ਸੀਗਾ ਅਤੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਰੇ ਜਿਹੜਾ ਚੁਣਾਵੀ ਜਿਹੜਾ ਬੌਂਡ ਸੀਗਾ, ਇਲੈਕਟ੍ਰੋਨਿਕ ਬੌਂਡ ਸੀ ਜਿਹੜਾ ਇਕੱਠਾ ਕੀਤਾ ਸੀ, ਉਸ ਦਾ ਡਾਟਾ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਉਹ ਸਾਈਟ ਤੇ ਜਿਹੜਾ ਜਾਰੀ ਕਰਨ ਦੇ ਹੁਕਮ ਦਿੱਤੇ ਗਏ ਸੀ। ਤੇ ਉਸ ਤੋਂ ਬਾਅਦ ਹੁਕਮ ਜਿਵੇਂ ਹੀ ਜਾਰੀ ਹੁੰਦੇ ਆ ਤਾਂ ਚੋਣਾਂ ਦੇ ਪਹਿਲਾਂ ਪਹਿਲਾਂ ਹੀ ਉਹ ਸਾਰਾ ਡਾਟਾ ਜਿਹੜਾ ਸ਼ੇਅਰ ਕੀਤਾ ਜਾਂਦਾ ਹੈ। ਤੇ ਉੱਥੇ ਹੀ ਇਸ ਮਸਲੇ ਨੂੰ ਲੈ ਕੇ ਵਿਰੋਧੀ ਧਿਰ ਅਕਸਰ ਵੱਡੇ ਸਵਾਲ ਖੜੇ ਕਰਦੀ ਹੈ। ਖਾਸ ਕਰਕੇ ਰਾਹੁਲ ਗਾਂਧੀ ਦੀ ਗੱਲ ਕਰੀਏ ਤਾਂ ਰਾਹੁਲ ਗਾਂਧੀ ਇਸ ਮਸਲੇ ਨੂੰ ਲੈ ਕੇ ਅਕਸਰ ਬੀਜੇਪੀ ਸਰਕਾਰ ਨੂੰ ਘੇਰਦੇ ਨੇ ਤੇ ਜਦੋਂ ਵੀ ਲੋਕ ਸਭਾ ਵਿੱਚ ਕੋਈ ਚਰਚਾ ਹੁੰਦੀ ਹੈ, ਕੋਈ ਬਿੱਲ ਪੇਸ਼ ਹੁੰਦਾ ਹੈ, ਤਾਂ ਉਸ ਦੇ ਦਰਮਿਆਨ ਅਕਸਰ ਦੇਖਿਆ ਜਾਂਦਾ ਹੈ ਕਿ ਰਾਹੁਲ ਗਾਂਧੀ ਵੱਲੋਂ ਚੁਣਾਵੀ ਬਾਂਡ ਦਾ ਜਿਹੜਾ ਮੁੱਦਾ ਹੈ ਉਹ ਜ਼ਰੂਰ ਛੇੜਿਆ ਜਾਂਦਾ। ਤਾਂ ਇਸੇ ਦੇ ਦਰਮਿਆਨ ਇੱਕ ਹੁਣ ਵੱਡੀ ਜਿਹੜੀ ਆ ਕਾਰਵਾਈ ਹੈ ਜਿਹੜੀ ਉਹ ਕਿਤੇ ਨਾ ਕਿਤੇ ਹੋ ਸਕਦੀ ਹੈ, ਕਿਉਂਕਿ ਬੰਗਲੌਰ ਦੀ ਅਦਾਲਤ ਵੱਲੋਂ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ, ਜੋ ਕਿ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ। ਤੇ ਉਧਰ ਜੇ ਦੇਖਣਾ ਹੋਏਗਾ ਕਿ ਹੁਣ FIR ਕਦੋਂ ਦਰਜ ਹੁੰਦੀ ਹੈ। ਤੇ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਦਾ ਜਿਹੜਾ ਮੁੱਦਾ ਹੈ ਉਹ ਦਿਨੋਂ ਦਿਨ ਗੰਭੀਰ ਹੁੰਦਾ ਜਾ ਰਿਹਾ ਹੈ ਤੇ ਇਸ ਤੇ ਬੀਜੇਪੀ ਤੇ ਅਕਸਰ ਜਿਹੜੇ ਆ ਸਵਾਲ ਖੜੇ ਹੁੰਦੇ ਆ। ਤਾਂ ਹੁਣ ਜੋ ਅਦਾਲਤ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ, ਤਾਂ ਇਸ ਦੇ ਚੱਲਦਿਆਂ ਹੁਣ ਹੋਰ ਵੀ ਸਮੱਸਿਆਵਾਂ ਜਿਹੜੀਆਂ ਬੀਜੇਪੀ ਦੀਆਂ ਵੱਧ ਸਕਦੀਆਂ ਨੇ। ਤਾਂ ਕਿਤੇ ਨਾ ਕਿਤੇ ਬੰਗਲੌਰ ਦੀ ਅਦਾਲਤ ਵੱਲੋਂ ਮੁਸ਼ਕਲਾਂ ਜਿਹੜੀਆਂ ਉਹ ਵਧਾ ਕੇ ਰੱਖ ਦਿੱਤੀਆਂ ਨੇ ਨਿਰਮਲਾ ਸੀਤਾਰਮਨ ਦੀਆਂ। ਤਾਂ ਇੱਕ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਚੋਣ ਨਹੀਂ ਲੜੇ ਸੀ ਅਤੇ ਉਹਨਾਂ ਵੱਲੋਂ ਦਾਅਵਾ ਠੋਕਿਆ ਗਿਆ ਸੀ ਕਿ ਉਹਨਾਂ ਕੋਲ ਚੋਣ ਲੜਨ ਦੇ ਲਈ ਪੈਸੇ ਤੱਕ ਨਹੀਂ ਹੈ। ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦਿਆਂ ਉਹਨਾਂ ਨੇ ਇਹ ਦਾਅਵਾ ਠੋਕਿਆ ਸੀ ਕਿ ਇਸ ਵਾਰ ਉਹ ਚੋਣ ਤਾਂ ਨਹੀਂ ਲੜ ਰਹੇ ਕਿਉਂਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਉਹ ਚੋਣ ਲੜ ਸਕਣ। ਪਰ ਉਧਰ ਜਿਵੇਂ ਹੀ ਬੀਜੇਪੀ ਸਰਕਾਰ ਐਨਡੀਏ ਨਾਲ ਮਿਲ ਕੇ, ਐਨਡੀਏ ਗਠਬੰਧਨ ਦੇ ਤਹਿਤ ਜਿਹੜੀ ਹੈ ਸਰਕਾਰ ਬੀਜੇਪੀ ਦੀ ਬਣਦੀ ਹੈ, ਤੇ ਉਸ ਵਿੱਚ ਵੱਡਾ ਅਹੁਦਾ ਮੁੜ ਤੋਂ ਜਿਹੜਾ ਨਿਰਮਲਾ ਸੀਤਾਰਮਨ ਦੇ ਹੱਕ ਵਿੱਚ ਆਂਦਾ ਹੈ ਤੇ ਉਹਨਾਂ ਨੂੰ ਫਿਰ ਤੋਂ ਵਿੱਤ ਮੰਤਰੀ ਦੇਸ਼ ਦਾ ਬਣਾਇਆ ਜਾਂਦਾ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬੌਂਡ ਕਿਤੇ ਨਾ ਕਿਤੇ ਇੱਕ ਵਾਰ ਫਿਰ ਗੂੰਜਦੇ ਨਜ਼ਰ ਆ ਰਹੇ ਨੇ ਤੇ ਇਹ ਮੁੱਦਾ ਜਿਹੜਾ ਉਹ ਫਿਰ ਤੋਂ ਚਰਚਾ ਵਿੱਚ ਬਣਦਾ ਜਾ ਰਿਹਾ। ਤਾਂ ਦੇਖਣਾ ਹੋਵੇਗਾ ਕਿ ਹੁਣ ਕਦੋਂ ਤੱਕ FIR ਹੈ ਜਿਹੜੀ ਉਹ ਦਰਜ ਕੀਤੀ ਜਾਏਗੀ ਤੇ ਅਗਲੇਰੀ ਹੋਰ ਕੀ ਕਾਰਵਾਈ ਕੀਤੀ ਜਾਏਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ on air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ। ਵੱਡੀ ਖਬਰ ਕੇਂਦਰੀ ਵਿੱਤ ਮੰਤਰੀ ਨਾਲ ਜੁੜੀ ਹੋਈ ਹੈ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ ਕਿ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਕਿ ਕੇਂਦਰੀ ਵਜ਼ਾਰਤ ਵਿੱਚ ਖਜ਼ਾਨਾ ਮੰਤਰੀ ਬਣਾਇਆ ਗਿਆ। ਤਾਂ ਉਧਰ ਇੱਕ ਮਾਮਲਾ ਜਿਹੜਾ ਉਹ ਅਦਾਲਤ ਵਿੱਚ ਪਹੁੰਚਦਾ ਹੈ ਅਤੇ ਜੋ ਚੁਣਾਵੀ ਬੌਂਡ ਸੀਗਾ ਉਸ ਨੂੰ ਲੈ ਕੇ ਅਪੀਲ ਹੈ ਜਿਹੜੀ ਉਹ PCR ਹੈ ਜਿਹੜੀ ਦਰਜ ਕਰਵਾਈ ਜਾਂਦੀ ਹੈ ਤੇ ਦੋਸ਼ ਲਗਾਏ ਜਾਂਦੇ ਆ ਕਿ ਧੱਕੇ ਨਾਲ ਸਾਡੇ ਤੋਂ ਚੁਣਾਵੀ ਬੌਂਡ ਹੈ ਜਿਹੜੇ ਉਹ ਵਸੂਲੇ ਗਏ ਨੇ। ਤਾਂ ਇਸ ਤੇ ਮਾਮਲੇ ਤੇ ਸੁਣਵਾਈ ਕਰਦਿਆਂ ਬੰਗਲੌਰ ਦੀ ਇੱਕ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਤੇ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ ਦੇ ਖਿਲਾਫ FIR ਦਰਜ ਕੀਤੀ ਜਾਵੇ। ਤਾਂ ਕਿ ਕੇਂਦਰੀ ਮੰਤਰੀ ਕਿਤੇ ਨਾ ਕਿਤੇ ਮੁਸ਼ਕਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਤਾਂ ਜਿੱਥੇ ਦੇਖਿਆ ਗਿਆ ਕਿ ਚੁਣਾਵੀ ਬੌਂਡ ਦਾ ਜਿਹੜਾ ਮਾਮਲਾ ਸੀਗਾ ਉਹ ਸੁਪਰੀਮ ਕੋਰਟ 'ਚ ਖੂਬ ਗੁੰਜਿਆ ਤੇ ਸੁਪਰੀਮ ਕੋਰਟ ਨੇ ਸਖਤ ਜਿਹੜਾ ਸਟੈਂਡ ਇਸ ਤੇ ਦਿਖਾਇਆ ਸੀਗਾ ਅਤੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਰੇ ਜਿਹੜਾ ਚੁਣਾਵੀ ਜਿਹੜਾ ਬੌਂਡ ਸੀਗਾ, ਇਲੈਕਟ੍ਰੋਨਿਕ ਬੌਂਡ ਸੀ ਜਿਹੜਾ ਇਕੱਠਾ ਕੀਤਾ ਸੀ, ਉਸ ਦਾ ਡਾਟਾ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਉਹ ਸਾਈਟ ਤੇ ਜਿਹੜਾ ਜਾਰੀ ਕਰਨ ਦੇ ਹੁਕਮ ਦਿੱਤੇ ਗਏ ਸੀ। ਤੇ ਉਸ ਤੋਂ ਬਾਅਦ ਹੁਕਮ ਜਿਵੇਂ ਹੀ ਜਾਰੀ ਹੁੰਦੇ ਆ ਤਾਂ ਚੋਣਾਂ ਦੇ ਪਹਿਲਾਂ ਪਹਿਲਾਂ ਹੀ ਉਹ ਸਾਰਾ ਡਾਟਾ ਜਿਹੜਾ ਸ਼ੇਅਰ ਕੀਤਾ ਜਾਂਦਾ ਹੈ। ਤੇ ਉੱਥੇ ਹੀ ਇਸ ਮਸਲੇ ਨੂੰ ਲੈ ਕੇ ਵਿਰੋਧੀ ਧਿਰ ਅਕਸਰ ਵੱਡੇ ਸਵਾਲ ਖੜੇ ਕਰਦੀ ਹੈ। ਖਾਸ ਕਰਕੇ ਰਾਹੁਲ ਗਾਂਧੀ ਦੀ ਗੱਲ ਕਰੀਏ ਤਾਂ ਰਾਹੁਲ ਗਾਂਧੀ ਇਸ ਮਸਲੇ ਨੂੰ ਲੈ ਕੇ ਅਕਸਰ ਬੀਜੇਪੀ ਸਰਕਾਰ ਨੂੰ ਘੇਰਦੇ ਨੇ ਤੇ ਜਦੋਂ ਵੀ ਲੋਕ ਸਭਾ ਵਿੱਚ ਕੋਈ ਚਰਚਾ ਹੁੰਦੀ ਹੈ, ਕੋਈ ਬਿੱਲ ਪੇਸ਼ ਹੁੰਦਾ ਹੈ, ਤਾਂ ਉਸ ਦੇ ਦਰਮਿਆਨ ਅਕਸਰ ਦੇਖਿਆ ਜਾਂਦਾ ਹੈ ਕਿ ਰਾਹੁਲ ਗਾਂਧੀ ਵੱਲੋਂ ਚੁਣਾਵੀ ਬਾਂਡ ਦਾ ਜਿਹੜਾ ਮੁੱਦਾ ਹੈ ਉਹ ਜ਼ਰੂਰ ਛੇੜਿਆ ਜਾਂਦਾ ਹੈ। ਤਾਂ ਇਸੇ ਦੇ ਦਰਮਿਆਨ ਇੱਕ ਹੁਣ ਵੱਡੀ ਜਿਹੜੀ ਆ ਕਾਰਵਾਈ ਹੈ ਜਿਹੜੀ ਉਹ ਕਿਤੇ ਨਾ ਕਿਤੇ ਹੋ ਸਕਦੀ ਹੈ, ਕਿਉਂਕਿ ਬੰਗਲੌਰ ਦੀ ਅਦਾਲਤ ਵੱਲੋਂ ਜਿਹੜੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਨਿਰਮਲਾ ਸੀਤਾਰਮਨ, ਜੋ ਕਿ ਕੇਂਦਰੀ ਵਿੱਤ ਮੰਤਰੀ ਨੇ, ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ। ਤੇ ਉਧਰ ਜੇ ਦੇਖਣਾ ਹੋਏਗਾ ਕਿ ਹੁਣ FIR ਕਦੋਂ ਦਰਜ ਹੁੰਦੀ ਹੈ। ਤੇ ਜੇਕਰ ਦੇਖਿਆ ਜਾਵੇ ਕਿ ਚੁਣਾਵੀ ਬਾਂਡ ਦਾ ਜਿਹੜਾ ਮੁੱਦਾ ਹੈ ਉਹ ਦਿਨੋਂ ਦਿਨ ਗੰਭੀਰ ਹੁੰਦਾ ਜਾ ਰਿਹਾ ਹੈ ਤੇ ਇਸ ਤੇ ਬੀਜੇਪੀ ਤੇ ਅਕਸਰ ਜਿਹੜੇ ਆ ਸਵਾਲ ਖੜੇ ਹੁੰਦੇ ਆ। ਤਾਂ ਹੁਣ ਜੋ ਅਦਾਲਤ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ, ਤਾਂ ਇਸ ਦੇ ਚੱਲਦਿਆਂ ਹੁਣ ਹੋਰ ਵੀ ਸਮੱਸਿਆਵਾਂ ਜਿਹੜੀਆਂ ਬੀਜੇਪੀ ਦੀਆਂ ਵੱਧ ਸਕਦੀਆਂ ਨੇ। ਤਾਂ ਕਿਤੇ ਨਾ ਕਿਤੇ ਬੰਗਲੌਰ ਦੀ ਅਦਾਲਤ ਵੱਲੋਂ ਮੁਸ਼ਕਲਾਂ ਜਿਹੜੀਆਂ ਉਹ ਵਧਾ ਕੇ ਰੱਖ ਦਿੱਤੀਆਂ ਨੇ ਨਿਰਮਲਾ ਸੀਤਾਰਮਨ ਦੀਆਂ। ਤਾਂ ਇੱਕ ਇਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਚੋਣ ਨਹੀਂ ਲੜੇ ਸੀ ਅਤੇ ਉਹਨਾਂ ਵੱਲੋਂ ਦਾਅਵਾ ਠੋਕਿਆ ਗਿਆ ਸੀ ਕਿ ਉਹਨਾਂ ਕੋਲ ਚੋਣ ਲੜਨ ਦੇ ਲਈ ਪੈਸੇ ਤੱਕ ਨਹੀਂ ਹੈ। ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦਿਆਂ ਉਹਨਾਂ ਨੇ ਇਹ ਦਾਅਵਾ ਠੋਕਿਆ ਸੀ ਕਿ ਇਸ ਵਾਰ ਉਹ ਚੋਣ ਤਾਂ ਨਹੀਂ ਲੜ ਰਹੇ ਕਿਉਂਕਿ ਉਹਨਾਂ